ਮੇਗਾ ਬੇਟੇ ਨੂੰ ਬਾਹਰ ਭੇਜਿਆ ਹੈ ਹਾਂਜੀ ਤੇ ਕਿਸ ਤਰ੍ਹਾਂ ਆਪਾਂ ਯਾਨੀ ਕਿ ਕਿੱਥੋਂ ਪੈਸੇ ਆਪਾਂ ਕਿਤਰਾ ਇਕੱਠੇ ਕੀਤੇ ਪੈਸੇ ਜਮੀਨ ਇਹ ਲੱਗ ਉਹ ਵੇਚਿਆ ਕੋਈ ਗਹਿਣਾ ਪੰਜ ਛੇ ਤੋਲੇ ਅੱਛਾ ਜੀ ਉਹ ਵੇਚਿਆ ਜੀ ਕਿੰਨੇ ਪੈਸੇ ਲਾਏ ਬਾਹਰ ਭੇਜਿਆ 10 ਲੱਖ ਰੁਪਏ 10 ਲੱਖ ਰੁਪਏ ਕਦੋਂ ਗਿਆ ਬੱਚਾ ਤੁਹਾਡਾ ਇਹ ਸਤੰਬਰ ਚ ਗਿਆ ਸੀ 17 ਸਤੰਬਰ ਨੂੰ 17 ਸਤੰਬਰ ਨੂੰ ਤੇ ਕਿੰਨੇ ਦਿਨ ਲੱਗੇ ਪਹੁੰਚਣ ਪੰਜ ਮਹੀਨੇ ਹੋ ਗਏ ਤੇ ਤੁਹਾਡੇ ਨਾਲ ਗੱਲਬਾਤ ਹੁੰਦੀ ਰਹੀ ਜੀ ਅੱਜ ਪਹਿਲਾਂ ਗੱਲਬਾਤ ਹੁੰਦੀ ਸੀ ਹੁਣ 20 ਦਿਨ ਹੋ ਗਏ ਭਾਈ ਅੱਛਾ ਜੀ ਕੋਈ ਗੱਲ ਨਹੀਂ ਮਤਲਬ ਜੇ ਜਦੋਂ ਗਿਆ ਵਾ ਇਹਨੇ ਦੱਸਿਆ ਵੀ ਮੈਨੂੰ ਕਿਹੜੇ ਕਰੇ ਹਾਲਾਤਾਂ ਚੋਂ ਗੁਜਣਾ ਪਿਆ ਅਹੀਂ ਦੱਸ ਦਰ ਰਿਹਾ ਨਾ ਅੱਛਾ ਜੀ ਅਹੀਂ ਜੇ ਸੂਤਰਾਂ ਦੇ ਵਾਪਸ ਆ ਜਾ ਮਤਲਬ ਜਿਹੜੇ ਹਾਲਾਤਾਂ ਚ ਬੰਦਾ ਬਾਹਰ ਜਾਂਦਾ ਨਹੀਂ ਜਾਣਾ ਚਾਹੀਦਾ ਉਧਰ ਨਹੀਂ ਨਹੀਂ ਜਾਂਦਾ ਅਜੰਟਾ ਨੇ ਤਾਂ ਕੀ ਕਿਹਾ ਸਾਨੂੰ ਲਈ ਅਸੀਂ ਤੇ ਇੱਕ ਨੰਬਰ ਦੇ ਦਿੱਤੇ ਪੈਸੇ ਸਾਨੂੰ ਕੀ ਭਦਾਈ ਵੀ ਅਜੰਟਾ ਨੇ ਗੁੰਮਰਾ ਕੀਤਾ ਅਜੰਟਾ ਨੇ ਕੀ ਗੱਲ ਇਹੋ ਗੱਲ ਹੋਈ ਆ ਕਿ ਜੇ ਜੋ ਉਧਰ ਜਾਣਾ ਵਾ ਨੋ ਕਿ ਲੱਗਦੇ 40 ਲੱਖ ਦੇ ਤੇ ਉਧਰ ਬਾਇਰ ਜਾਣਾ ਵੇ 50 ਲੱਖ ਅੱਛਾ ਅਈਆਂ ਜਲਦੀ 50 ਲੈ ਲਓ ਤੇ ਇਹ ਪੇਜਾ ਸਾਰਾ ਇਹ ਪੈਸੇ ਦੇ باوجود ਉਹਨਾਂ ਡੋਢੀ ਵੀ ਭੇਜੇ ਹਾਂਜੀ ਕੀ ਮੰਗ ਕਰਦੇ ਸਰਕਾਰ ਕੋਲ ਸਰਕਾਰ ਕੋਈ ਹੋਰ ਮੰਗ ਕਰਦੇ ਆ ਵੀ ਜੇ ਸਾਡਾ ਉਹ ਜੋ ਲਗਾ ਲੈਣਾ ਉਹ ਵਾਪਸ ਆਵੇ ਤੇ ਚਾਹੇ ਸਾਨੂੰ ਕੋਈ ਨੌਕਰੀ ਦਿੱਤੀ ਜਾਵੇ ਮਾੜੀ ਮੋੜ ਕੋਈ ਮਾੜਾ ਮੋੜ ਜੱਲੇ ਜਾਂ ਇਹੋ ਜਿਹੇ ਏਜੰਟ ਜਿਹੜੇ ਖਰਾਬ ਕਰਦੇ ਉਹਨਾਂ ਤੇ ਕੋਈ ਕੋਈ ਕਾਰਵਾਈ ਕੀਤੀ ਜਾਵੇ ਠੀਕ ਹੈ ਗਵਰਨਰ ਸਾਹਿਬ ਜੀ ਕਿਸ ਤਰ੍ਹਾਂ ਪਹੁੰਚੇ ਤੁਸੀਂ ਅਮਰੀਕਾ ਤੇ ਕਿੰਨੇ ਰੁਪਏ ਜਿਹੜੇ ਖਰਚ ਕੀਤੇ ਮੈਂ ਜੀ ਮਤਲਬ ਕਿ ਇੱਕ ਦੋ ਗੇਮਾਂ ਰੱਖਿਆ ਸੀ ਮੇਰੇ ਸਾਹਮਣੇ ਏਜੰਟ ਨੇ ਮਤਲਬ ਕਿ ਕਹਿੰਦਾ ਵੀ ਇੱਕ 40 ਲੱਖ ਵਾਲੀ 40 ਲੱਖ ਮਤਲਬ ਕਿ ਤੁਹਾਨੂੰ ਕਹਿੰਦਾ ਬਖਾਮਾ ਵਿੱਚ ਦੁਰਗੇ ਜਾਣਾ ਪੈਣਾ ਮਤਲਬ ਕਿ ਜਿਹੜੀ ਤੁਸੀਂ ਬਾਇਰ ਕਰਾਉਣੀ ਤੁਹਾਨੂੰ 50 ਲੱਖ ਦੇਣਾ ਪੈਣਾ ਤੇ ਆਪਾਂ ਕਹੇ ਵੀ ਆਪਣਾ ਬਖਾਮਾ ਵਿੱਚ ਕੋਈ ਜਾਣ ਦਾ ਆਪਣਾ ਫਾਇਦਾ ਨਹੀਂ ਹੈ ਮਤਲਬ ਕਿ ਆਪਾਂ ਨਹੀਂ ਜਾ ਸਕਦੇ ਉੱਥੇ ਆਪਾਂ ਨੂੰ ਰਿਸਕੀ ਲੱਗਦੀ ਹੈ ਆਪਾਂ ਜਿਹੜੀ ਇੱਕ ਨੰਬਰ ਵਾਲੀ ਗੇਮ ਆਪਾਂ ਉਹਦੇ ਵਿੱਚ ਹੀ ਜਾਵਾਂਗੇ ਆਪਾਂ ਮਤਲਬ ਕਿ ਉਹਨਾਂ 50 ਲੱਖ ਦੀ ਆਪਾਂ ਗੱਲ ਕਰ ਲਈ ਤੇ ਮਤਲਬ ਕਿ ਆਪਾਂ ਪੂਰਾ ਮਤਲਬ ਕਿ ਆਪਣਾ ਡਨ ਕਰਕੇ ਆਪਾਂ ਫਿਰ ਉੱਥੇ ਗਵਰਨਾ ਤਾਂ ਕਿ ਜੇ ਆਪਣੀ ਫਲਾਈਟ ਕਰਾਈ ਹੈ ਗਾੜੀ ਉਹਨੇ ਆਪਣਾ ਫਿਰ ਡੌਂਕੀ ਰੂਟ ਸਟਾਰਟ ਕਰਤਾ ਤੁਹਾਡੇ ਨਾਲ ਜਾਨੀ ਕਿ ਜੈਂਟਲਮੈਨ ਧੋਖਾ ਕੀਤਾ ਹਾਂਜੀ ਪੂਰਾ ਧੋਖਾ ਕੀਤਾ ਜੀ ਮਤਲਬ ਕਿ ਉੱਥੇ ਮਤਲਬ ਕਿ ਗਵਰਨਾ ਦਾ ਮਤਲਬ ਕਿ 20-22 ਲੱਖ ਰੁਪਈਆ ਸਾਰਿਆਂ ਨੂੰ ਮਤਲਬ ਕਿ ਪੇਮੈਂਟ ਲੈਣੀ ਹੁੰਦੀ ਹੈ ਮਤਲਬ ਕਿ ਜਿੰਨਾਂ ਦੀਆਂ ਫਲਾਈਟਾਂ ਦੀ ਗਾੜੀ ਹੁੰਦੀਆਂ ਉਹਨਾਂ ਦੇ ਹੁੰਦੀਆਂ ਵੀ ਪਰ ਉਹ ਬੰਦੇ ਨੇ ਮੇਰੀ ਫਲਾਈਟ ਨਹੀਂ ਕਰਵਾਈ ਇਹਨੇ ਪੈਸਿਆਂ ਦਾ ਅਰੇਂਜਮੈਂਟ ਕਿੱਥੋਂ ਕੀਤਾ ਗਿਆ ਇਹਨੇ ਪੈਸਿਆਂ ਦਾ ਰੇਲ ਮੇਰੇ ਪਾਈ ਆਪਣੀ ਕੋਈ ਜ਼ਮੀਨ ਸੀ ਆਪਾਂ ਉਹ ਵੇਚੀ ਆ ਤੇ ਆਪਣੇ ਕੋਲ ਮਤਲਬ ਕਿ ਦੋਵਾਂ ਪੈਸਿਆਂ ਦਾ ਮਤਲਬ ਹੁਣ ਅੱਗੇ ਦਾ ਕੀ ਸੋਚਾ ਹੈ ਅੱਗੇ ਦਾ ਮਤਲਬ ਕਿ ਜੋ ਵੀ ਕਰਨਾ ਹਨ ਇਹਨੇ ਪੈਸਾ ਦਾ ਭਾਜੀ ਅਰੇਂਜਮੈਂਟ ਕਿਤੇ ਵੀ ਨਹੀਂ ਹੋ ਸਕਦਾ ਜੋ ਇੱਕ ਵਾਰਾਂ ਚਾਂਸ ਹੀ ਉਹ ਆਪਾਂ ਲਾ ਕੇ ਵੇ ਲੈ ਹੁਣ ਮਤਲਬ ਕਿ ਜੋ ਕਰਨਾ ਆਪਾਂ ਇੱਥੇ ਹੀ ਗਰਾਊਂਡ ਲੈਵਲ ਤੋਂ ਸ਼ੁਰੂ ਕਰਨਾ ਪੈਣਾ ਜੋ ਵੀ ਆਪਾਂ ਇੱਥੇ ਰਹਿ ਕੇ ਕਰਾਂਗੇ ਬਾਕੀ ਕਿੰਨੀ ਕਿ ਤਸ਼ਦਦ ਜਿਹੜੀ ਉੱਥੇ ਹੋਈ ਕਾਦੀ ਤਸ਼ਦਦ ਭਾਜੀ ਬਹੁਤ ਮਤਲਬ ਕਿ ਉੱਥੇ ਕੁੱਟਦੇ ਮਾਰਦੇ ਚਲੋ ਜਿੱਦਾਂ ਵੀ ਆ ਸਾਰਾ ਕੁਝ ਮੈਂਟਲ ਟੌਰਚਰ ਕੁੱਟਦੇ ਮਤਲਬ ਕਿ ਉਸੇ ਕੋਈ ਅਸੀ ਚੀਜ਼ ਨਹੀਂ ਜਿਹੜੀ ਸਾਡੇ ਨਾਲ ਨਾ ਹੋਈ ਹੋਵੇ ਹੋ ਇਹ ਮੰਗਾ ਸਰਕਾਰਾਂ ਨੂੰ ਸਰਕਾਰਾਂ ਨੂੰ ਮੰਗਿਆ ਵੀ ਚਲੋ ਜੇ ਸਾਨੂੰ ਕੋਈ ਥੋੜੀ ਬੋਧੀ ਛੋਟੀ ਮੋਟੀ ਕਿਸੇ ਤਰ੍ਹਾਂ ਵੀ ਸਾਨੂੰ ਨੌਕਰੀ ਦੇ ਦੇਣਾ ਸਾਡਾ ਇੱਥੇ ਰੋਜ਼ਗਾਰ ਤੌਰ ਤੇ ਅਸੀਂ 12 ਨੂੰ ਨਾਂ ਭਜੀਏ ਆਪਣਾ ਇੱਥੇ ਕੋ ਰਹਿ ਕੇ ਕੰਮ ਕਰੀਏ ਸ਼ਾਮ ਨੂੰ ਆਪਣੇ ਘਰੇ ਆਈਏ ਤੇ ਬਸ ਇਹੋ ਸਰਾ ਸਰਕਾਰਾਂ ਤੋਂ ਮੰਗਿਆ ਵੀ ਜਾਂਚ ਸਾਨੂੰ ਕੋਈ ਐਸੀ ਸਾਰੇ ਨੂੰ ਮੰਗਦੇ ਚਲੋ ਜੋ ਵੀ ਉਹਨਾਂ ਨੇ ਕਾਰਵਾਈ ਕਰਕੇ ਚਲੋ ਸਾਡੇ ਥੋੜੇ ਬੋਦੇ ਪੈਸੇ ਆ ਸਕਣ ਸਾਨੂੰ ਵੀ ਸਰਕਾਰਾਂ ਤੋਂ ਉਮੀਦ ਆ ਸਾਨੂੰ ਵੀ ਹੌਸਲਾ ਹੋਵੇ ਸਾਡੇ ਮਤਲਬ ਕਿ ਪੈਸੇ ਆਏ ਅਸੀਂ ਵਿੱਚ ਆਪਣਾ ਕੋਈ ਕੰਮ ਚਲਾਉਣ ਲਈ ਬਣੀ ਅ ਦਸ હજાર ਰੁਪਏ ਦਸਤਾਰਾਂ ਵੀ ਜਿਹੜੀਆਂ ਲਵਾ ਲਈਆਂ ਸੀ ਹਾਂਜੀ ਮਤਲਬ ਕਿ ਜਦੋਂ ਉਹਨਾਂ ਨੇ ਸੈਂਟ ਡੈਗੋ ਕੈਂਪਰੇ ਵਿੱਚ ਸਾਨੂੰ ਗੜਿਆ ਗਿਆ ਤੇ ਉਹਨਾਂ ਨੇ ਮਤਲਬ ਕਿ ਸਾਡੀ ਚੈਕਿੰਗ ਦੇ ਉੱਤੇ ਉਤਾਰ ਗਿਆ ਵੀ ਤੁਸੀਂ ਦਸਤਾਰ ਉਤਾਰੋ ਤੇ ਆਪਾਂ ਕਿਹਾ ਵੀ ਨਹੀਂ ਸਾਡੇ ਮਤਲਬ ਕਿ ਪਰਮੇਜ ਦਸਤਾਰ ਲਾਉਣੀ ਨਹੀਂ ਆਈ ਤੁਸੀਂ ਮਤਲਬ ਕਿ ਜੋ ਜਾ ਕੇ ਕਰਨੀ ਏਦਾਂ ਕਰ ਲਓ ਏਦਾਂ ਹੀ ਹਾਸਲਾ ਵਿੱਚ ਚੈੱਕ ਕਰ ਲਓ ਦਸਤਾਰ ਵਿੱਚ ਕੁਝ ਨਹੀਂ ਹੈਗਾ ਉਹਨਾਂ ਮਤਲਬ ਕਿ ਸਾਡੇ ਤੇ ਕੋਈ ਯਕੀਨ ਨਹੀਂ ਕੀਤਾ ਕੋਈ ਭਰੋਸਾ ਨਹੀਂ ਕੀਤਾ ਤੇ ਮਤਲਬ ਕਿ ਉਹਨਾਂ ਨੇ ਸਾਡੇ ਮਤਲਬ ਕਿ ਕਹਿੰਦੇ ਦਸਤਾਰ ਲਾਉਣੀ ਪੈਣੀ ਆ ਆਪਾਂ ਉਹਨਾਂ ਦੇ ਵਿਸ਼ਵਾਸ ਕਰਕੇ ਦਸਤਾਰ ਲਾਈ ਮਤਲਬ ਉਹਨੇ ਲਾਉਣ ਦੇ ਸਾਰ ਇੰਦਰਕਰ ਮੈਂ ਕਹ ਜਦੋਂ ਬੇਟਾ ਤੁਹਾਡਾ ਬਾਹਰ ਗਿਆ ਵਾ ਉਦੋਂ ਏਜੰਟਾਂ ਨਾਲ ਕੀ ਗੱਲਬਾਤ ਹੋਈ ਆ ਉਦੋਂ ਤਾਂ ਉਹਨਾਂ ਨੇ ਇਹੋ ਗੱਲ ਹੋਈ ਵੀ ਨਾ ਨਹੀਂ ਅੰਦਰੋਂ ਤੋਂ ਅੱਜ ਪਛਾਵਾਗੇ ਬੱਚੇ ਨੂੰ ਅੱਛਾ ਜੀ ਤੇ ਫਲੈਟ ਤੋਂ ਸਿਰ ਪਛਾਵਾਗੇ ਪੈਸੇ ਸਾਰੇ ਲੈ ਲਏ ਪੈਸੇ ਸਾਰੇ ਲੈ ਲਏ ਕਿੰਨੇ ਪੈਸੇ ਲੈ ਲਏ ਪੈਸੇ ਅੱਧੇ ਤੇ ਪਹਿਲਾਂ ਲੈ ਆਏ ਸੀਗੇ ਅੱਧੇ ਫਿਰ ਉਹਨਾਂ ਨੇ ਗੱਲ ਛੱਪਣ ਤੋਂ ਪਹਿਲਾਂ ਲੈ ਲਏ ਸੀਗੇ ਸਾਰੇ ਹੀ ਹੋ ਗਏ ਅੱਛਾ ਜੀ ਸਾਰੇ ਲੈ ਲਏ ਸਾਰੇ ਤੇ ਬੇਟਾ ਕਿਹੜੀਆਂ ਮੁਸ਼ਕਲਾਂ 'ਚ ਪਹੁੰਚਿਆ ਉਥੇ ਇਹ ਨਹੀਂ ਦੱਸਦਾ ਬੇਟਾ ਬਹੁਤ ਮੁਸ਼ਕਲਾਂ ਇਹ ਟਾਈਮ ਹੀ ਨਹੀਂ ਮਿਲਦਾ ਸਿਰ ਦਾ ਪੁੱਛਣ ਦੱਸਣ ਦਾ ਪਰ ਬਹੁਤ ਮੁਸ਼ਕਲਾਂ ਉਥੇ ਤਾਂ ਆਦਾ ਹੈਗਾ ਰੋਜ਼ ਹੀ ਰੋਜ਼ ਮੁਸ਼ਕਲ ਆ ਜਾਂਦਾ ਭਿੰਨ ਤਿੰਨ ਦਿਨ ਹੋ ਗਏ ਭੁੱਖੇ ਨੂੰ ਚਾਰ ਦਿਨ ਹੋ ਗਏ ਭੁੱਖੇ ਨੂੰ ਇਹਨੇ ਆਵਰਸ਼ਾ ਕਿਹਾ ਵਾਤ ਮੈਨੂੰ ਮੀਟਰ ਰੋਟੀ ਦਿੰਦੇ ਮੈਂ ਮੰਮੀ ਮੀਟਰ ਨਹੀਂ ਖਾਂਦਾ ਤੇ ਬਸ ਦੋ ਕੁ ਚਾਹ ਹੀ ਦਿੰਦੇ ਆ ਕਹਿੰਦੇ ਇਹੋ ਕੁਛ ਦੇਣਾ ਖਾਣਾ ਖਾਦਾ ਨਹੀਂ ਜਿਦਾਂ ਤੁਸੀਂ ਜੋੜ ਜੱਮਾ ਕਰਕੇ ਪਾਇਆ ਕਿ ਠੀਕ ਅਹੀਂ ਹਣ ਪੈਰੀ ਕਿੱਲਾ ਗਈ ਉਹ ਵੇਚੀ ਆ ਕੋਹੋ ਬੇਟੀ ਵਿਆਹੀ ਉਹਨਾਂ ਦੀ ਗਹਿਣਾ ਕੱਟਾ ਸੀ ਜੂਗਾ ਕਾ ਵੇਚਦਾ ਤੇ ਪਿਛਲੇ ਆਪੇ ਬੱਚਾ ਸੈੱਟ ਹੋ ਜੂ ਸਭ ਕੁਝ ਬਣ ਜੂਗਾ ਤੇ ਹੁਣ ਇਹ ਗੱਲ ਥੋੜੀ ਪਤਾ ਹੈ ਬੱਚੇ ਨੇ ਵਾਪਸ ਆ ਜਣਾ ਕੀ ਕਰਦੇ ਹਾਂ ਮੰਨ ਸਰਕਾਰ ਕੋਲ ਸਰਕਾਰ ਤੋਂ ਹੁਣ ਇਹੋ ਹੀ ਮੰਗ ਕਰਦੇ ਆ ਬਚੇ ਨੂੰ ਕੋਈ ਨੌਕਰੀ ਦੇ ਦੇ ਨਾ ਤੇ ਇਹ ਵੀ ਬੁੱਢੇ ਵਾਪੇ ਆ ਇਹ ਕਮਾਵੇ ਤਾਂ ਹੀ ਬੈਠ ਕੇ ਖਾਈਏ ਤੇ ਅੰਮੇ ਮਸ਼ੀਨਾਂ ਦਾ ਸਾਹਮਣੇ ਵੀ ਠੀਕ ਦਾ ਕੰਮ ਕਰਦਾ ਸਾਰੀ ਜਿਹੜੀ ਕਮਾਈ ਕਰੀ ਦੀ ਆ ਤੇ ਘਰ ਬਣਾਇਆ ਵਾ ਤੇ ਬੱਚੇ ਨੂੰ ਜਿਹੜੀ ਚਿੱਲਾ ਹੈਗੇ ਪੇਚ ਕੇ ਬਾਹਰ ਘੱਲਤਾ ਜਿਹੜੇ ਤੁਹਾਨੂੰ ਦੁੱਖਾ ਦਿੱਤਾ ਨਹੀਂ ਵੀ ਕਰਦਾ ਉਹਨਾਂ ਦੇ ਉਹ ਇਹ ਵੀ ਸਰਕਾਰੀ ਉਹਨਾਂ ਨੂੰ ਕੋਈ ਉਹਨਾਂ ਦੇ ਜ਼ੋਰ ਪਾਵੇ ਤੋ ਸਾਨੂੰ ਲੱਗਾ ਰਣਾ ਸਾਡਾ ਵਾਪਸ ਕਰਨ ਤੇ ਚਲੋ ਸਰਕਾਰ ਕੋਈ ਇਹਨਾਂ ਨੂੰ ਨੌਕਰੀ ਦੇਵੇ ਬੱਚਿਆਂ ਨੂੰ ਹੁਣ ਇਹਨਾਂ ਨੇ ਅਜੇ ਹਲਾਜੋ ਨਿਕਲ ਕੇ ਆਣ ਕੇ ਫੇਰ ਥੋੜੀ ਬਾਹਰ ਜਾਣਾ ਹੁਣ ਥੋੜੀ ਇਹਨਾਂ ਨਾਲ ਲੈਣਾ ਬਾਹਰ ਜਾਂਦਾ ਤੇ ਜੇ ਤੇ ਨੌਕਰੀ ਦੇਣਗੇ ਤੇ ਵਧੀਆ ਨਹੀਂ ਤੇ ਫਿਰ ਆਪਣਾ ਜਾਣੇ ਜੋ ਹੋਰ ਫਿਰ ਕੋਈ ਨਾ ਕੁਝ ਸੋਚੇਗਾ ਕਰਦਾ ਰੋਟੀ ਤਾਂ ਖਾਣੀ ਪੈਣੀ ਹੈ